ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮੇ, ਤਹਿਸੀਲ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਰਾਜਵੀਰ ਸਿੰਘ ਉਹਨਾਂ ਦੇ ਕੋਲ ਤੇ ਬਾਈ ਸੋਨੀ ਉਹਨਾਂ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਭਰਾਵਾਂ ਦਾ, ਤੇ ਪਸ਼ੂ ਜਿਹੜੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਇਸ ਘਰੇ ਆਉਂਦੇ ਆ। ਮੱਝਾਂ ਜ਼ਿਆਦਾਤਰ ਵੀਰ ਲਿਆਉਂਦੇ ਆ, ਵਹਿੜਾਂ ਵੀ ਆਉਂਦੀਆਂ ਨੇ ਦੋਸਤੋ, ਬਾਕੀ ਜ਼ਿਆਦਾਤਰ ਨਗ ਜਿਹੜੇ ਮੱਝਾਂ ਹੁੰਦੀਆਂ ਨੇ। ਤੇ ਅੱਜ ਪੰਜ ਜਿਹੜੇ ਪਸ਼ੂ ਆ, ਮੱਝਾਂ ਝੋਟੀਆਂ ਬਿਲਕੁਲ ਦੋਸਤੋ, ਚਾਰ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਗੱਭਣ ਆ ਤੇ ਇੱਕ ਤੁਹਾਨੂੰ ਵਹਿੜ ਦਿਖਾਉਣੀ ਆਪਾਂ ਲਾਸਟ ਦੇ ਵਿੱਚ। ਰੇਟ ਪੜਤਾ ਜਿਹੜਾ ਦੋਸਤੋ ਉਮੀਦ ਅੱਜ ਵੀ ਰੱਖਾਂਗੇ ਵੀ ਬਿਲਕੁਲ ਜਿਹੜਾ ਵਾਜਬ ਤੇ ਜਾਇਜ਼ ਰੇਟ ਹੀ ਹੁੰਦਾ। ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ ਗਿਆਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਦੋਸਤੋ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਸਮਾਂ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਰਾਜਵੀਰ ਤੇ ਬਾਈ ਸੋਨੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਜੀ?
ਬਹੁਤ ਵਧੀਆ ਵੀਰੇ, ਚੰਗੇ।
ਹਾਂਜੀ ਸੰਧੂ ਸਾਹਿਬ।
ਅੱਛਾ, ਤੇ ਅੱਜ ਰਾਜਵੀਰ ਸਿੰਘ ਪਸ਼ੂ ਆਪਣੇ ਕੋਲ ਪੰਜ ਮੱਝਾਂ ਤੇ ਇੱਕ ਵੈੜ, ਤੇ ਵੈੜ ਵੀ ਸੂਈ ਆ,
ਹਾਂਜੀ ਹਾਂਜੀ ਸਰ।
ਨਹੀਂ, ਵੈੜ ਗੱਭਣੀ ਆ ਜੀ।
ਨਹੀਂ ਗੱਭਣ ਹੈ ਜੀ, ਵੈੜ ਗੱਭਣ ਹੈ ਤੇ ਇੱਕ ਮਹੀਂ ਗੱਭਣ ਹੈ ਝੋਟੀ।
ਦੋ ਗੱਭਣ, ਫਿਰ ਚਾਰ ਸੂਈਆਂ ਨੇ।
ਹਾਂਜੀ, ਚਾਰ ਸੂਈਆਂ।
ਠੀਕ ਆ ਜੀ।
ਹਾਂਜੀ,
ਤੇ ਰੇਟ ਪੜਤੇ ਫਿਰ ਉਹੀ ਉਹ ਫੜ ਲਓ ਫੜ ਲਓ।
ਮੈਂ ਨਾ ਫੜ ਲਓ ਫੜ ਲਓ ਵਾਲੇ ਹੀ ਆ ਜੀ ਸੰਧੂ ਸਾਹਿਬ, ਜਿੱਦਾਂ ਦਾ ਡੰਗਰ ਉਦਾਂ ਦਾ ਹੀ ਰੇਟ ਹੈ ਜੀ।
ਅੱਛਾ, ਤੇ ਪਿਛਲੀ ਵਾਰੀ ਹੋ ਗਏ ਸਾਰੇ ਸੇਲ ਫਿਰ?
ਹਾਂਜੀ ਹਾਂਜੀ ਹਾਂਜੀ
ਲਓ ਜੀ। ਸੋ ਦੋਸਤੋ ਬਿਲਕੁਲ ਨਵੀਆਂ ਨਕੋਰ ਮੱਝਾਂ ਝੋਟੀਆਂ, ਤੇ ਕਰਦੇ ਹਾਂ ਇੱਕ ਪਾਸਿਓਂ ਸ਼ੁਰੂ ਦੋਸਤੋ। ਪੂਰੀ ਡਿਟੇਲ ਦੇ ਲਈ ਐਂਡ ਤੱਕ ਜਰੂਰ ਵੀਡੀਓ ਦੇਖ ਲਿਓ, ਠੀਕ ਆ।
ਹਾਂਜੀ
ਤੇ ਅੱਛਾ ਕਰੋ ਸਟਾਰਟ ਵੀ ਰਾਜਵੀਰ ਪਹਿਲੇ ਨੰਬਰ ਤੋਂ ਇਸ।
ਸੰਧੂ ਸਾਹਿਬ, ਇਹ ਪਹਿਲਣ ਝੋਟੀ ਜੇ ਤੇ ਬੱਚਾ ਮਗਰੇ ਦੇ ਕੱਟੀ ਜੇ, ਕੋਈ ਦਸ ਗਿਆਰਾਂ ਦਿਨ ਹੋ ਗਏ ਜੇ।
ਅੱਛਾ ਜੀ, ਠੀਕ ਆ, ਠੀਕ ਆ ਜੀ,
ਤੇ ਇਹਦੇ ਥੱਲੇ ਸੰਧੂ ਸਾਹਿਬ ਦੁੱਧ ਤੇ ਹੋਊਗਾ ਬਾਰਾਂ ਕਿਲੋ, ਪਰ ਗਿਆਰਾਂ ਕਿਲੋ ਗਰੰਟੀ ਵਾਲਾ ਵਾ ਝੋਟੀ ਦਾ, ਗਿਆਰਾਂ ਕਿਲੋ ਗਰੰਟੀ ਵਾਲਾ ਵਾ, ਗੱਲਾਂ ਵਾਲਾ ਨਹੀਂ ਜੇ।
ਠੀਕ ਆ ਜੀ। ਹੂੰ, ਅੱਛਾ ਜੀ। ਇਹ ਦਿਨ ਕਿੰਨੇ ਦੱਸਦੇ?
ਦਸ ਦਸ ਬਾਰਾਂ ਦਸਾਂ ਦਾ ਲਾਓ ਸੰਧੂ, ਕੱਟੀ ਜੇ।
ਦੇਣ ਹੋਊਗਾ ਅੱਠਾਂ ਦਾ ਹੋ ਜਾਊਗਾ, ਦਸਾਂ ਦਾ ਵੀ ਹੋ ਸਕਦਾ, ਅੱਠਾਂ ਦਾ ਵੀ ਹੋ ਸਕਦਾ ਵਾ। ਕੱਟੀ ਜੇ ਮਗਰ।
ਲਓ ਜੀ, ਮਗਰ ਕੱਟੀ ਆ,
ਹਾਂਜੀ, ਤੇ
ਹਾਂਜੀ।
ਅੱਠਾਂ ਕੁ ਦਿਨਾਂ ਦਾ ਬੱਚਾ ਮਗਰ, ਤੇ ਪਹਿਲਾ ਸੂਆ ਝੋਟੀ ਸੂਈ ਆ।
ਝੋਟੀ ਵੇਖੋ ਕਿਦਾਂ ਦੀ ਆ,
ਗਿਆਰਾਂ ਲੀਟਰ ਜਿਹੜਾ ਵੀਰਾਂ ਦਾ ਵੀ ਬਿਲਕੁਲ ਦੁੱਧ ਇਹਦੇ ਥੱਲੇ ਹਾਜ਼ਰ ਆ, ਗਿਆਰਾਂ ਲੀਟਰ, ਠੀਕ ਆ।
ਵੇਖੋ। ਹਾਂਜੀ, ਮੈਂ ਨਾ ਸੰਧੂ ਸਾਹਿਬ,
ਤੇ ਕੱਦ ਕਾਠ ਤੁਸੀਂ ਆਪ ਹੀ ਝੋਟੀ ਦਾ ਦੇਖ ਲਓ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ, ਰਾਜੀ ਵਜਨ ਵੱਟੇ ਵਾਲੀ ਆ ਪੂਰੀ।
ਮੈਂ ਨਾ ਇੱਧਰ ਦੇਖੋ, ਪਿੱਛੋਂ ਵੇਖੋ ਕਿੰਨੀ ਚੌੜੀ ਆ।
ਲਓ ਜੀ, ਠੀਕ ਆ, ਆ ਪੂਰੀ ਚੌੜੀ ਆ ਪਿੱਠ ਪੁੜੇ ਦੀ।
ਉਹ ਆਂਦੇ ਨੇ ਚੌੜੀ ਆ।
ਸੋ ਰਾਜੀ ਆ, ਫੁੱਲ ਬੜਾ ਫੁੱਲ ਵਜਨ ਤੇ ਚੰਗੀ ਜੰਮੀ ਪਲੀ ਆ ਦੋਸਤੋ, ਠੀਕ ਆ।
ਦੁੱਧ ਤੇ ਸੰਧੂ ਸਾਹਿਬ ਜੇ ਕੋਈ ਮਤਲਬ ਚੱਜ ਨਾਲ ਸੇਵਾ ਕਰੂਗਾ ਨਾ ਝੋਟੀ, ਚਲੋ ਮਹਾਰਾਜ ਕਿਰਪਾ ਕਰੇ, ਕਹਿ ਦਿੰਦੇ ਆ ਵੀ ਚੌਦਾਂ ਚੌਦਾਂ ਕਿਲੋ, ਪਰ ਚੌਦਾਂ ਪੰਦਰਾਂ ਕਿਲੋ ਚਵਾ ਸਕਦੀ ਸੰਧੂ ਸਾਹਿਬ ਸੇਵਾ ਤੇ।
ਹਾਂਜੀ, ਹਾਂ ਠੀਕ ਆ, ਠੀਕ ਆ। ਆਹ ਦੇਖੋ ਜੀ, ਸੋ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਥਣ ਥੁਣ ਪੂਰਾ ਮੁੱਠੀ ਆ, ਸਪੇਸ ਵਿੱਥੀ ਵਿਰਲ ਪੂਰੀ ਆ ਵਿੱਚ ਥਣਾਂ ਦੀ।
ਔਰ
ਸੋ ਨਾਰਮਲੀ ਆ ਤੁਸੀਂ ਵੇਖ ਕੇ ਇੱਕ ਜੱਜਮੈਂਟ, ਇੱਕ ਆਈਡੀਆ ਕਰ ਸਕਦੇ ਹੋ, ਠੀਕ ਆ। ਅਗਲੇ ਪਿਛਲੇ ਥਣਾਂ ਦੀ, ਠੀਕ ਆ।
ਬਾਕੀ ਥਣ ਬੜਾ ਸਵਾਦੀ ਸੰਧੂ ਸਾਹਿਬ।
ਤੇ ਚਵਾਈ ਪੋਲੀ ਲੱਗਦੀ ਹੈ ਨਾ
ਮੈਂ ਮੈਂ ਨਾ
ਚਵਾਈ ਤੇ ਸੰਧੂ ਸਾਹਿਬ ਥਾਣ ਬਣਾਉਂਦੀ ਕਿਤੇ ਬਹੁਤ ਜ਼ਿਆਦਾ ਚੰਗਾ।
ਆਹ, ਠੀਕ ਆ ਜੀ।
ਹਾਂਜੀ,
ਤੇ ਅੱਛਾ ਸੋਨੀ ਭਰਾ, ਸਵੇਰ ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰ ਲਈ ਫਿਰ?
ਇਹ ਸੰਧੂ ਸਾਹਿਬ ਜਿਹੜਾ ਕੋਈ ਮਰਜ਼ੀ ਮੇਰਾ ਵੀਰ ਟਾਈਮ ਤੋਂ ਟਾਈਮ ਚ ਉਹਨੇ ਸਾਢੇ ਪੰਜ ਵਜੇ ਦੀ ਚਵਾਈ ਆ, ਸ਼ਾਮ ਨੂੰ ਵੀ ਸਾਢੇ ਪੰਜ ਕਰਨੀ ਤੇ ਸਵੇਰੇ ਵੀ ਸਾਢੇ ਪੰਜ।
ਲਓ ਜੀ।
ਟਾਈਮ ਟੂ ਟਾਈਮ ਸੰਧੂ ਸਾਹਿਬ ਚੋਵੇ।
ਸੋ ਦੋਸਤੋ ਇਹ ਆਪਾਂ ਤਾਂ ਪੁੱਛ ਦਿੰਦੇ ਆ ਵੀ ਹੁਣ ਜਿਹੜਾ ਸਮਾਂ ਹੋਇਆ ਹੁੰਦਾ ਉਸ ਤਰੀਕੇ ਨਾਲ ਤੁਸੀਂ।
ਹਾਂਜੀ, ਉਹ ਹਿਸਾਬ ਲਾ ਲਓ ਵੀ ਹੁਣ ਸੰਧੂ ਸਾਹਿਬ ਤਕਰੀਬਨ ਟਾਈਮ ਹੋ ਗਿਆ ਜੀ ਹੁਣ ਢਾਈ ਵੱਜ ਗਏ ਜੀ।
ਆ ਬਿਲਕੁਲ
ਠੀਕ ਹੈ ਜੀ।
ਇਹਦੇ ਤਿੰਨ ਘੰਟੇ ਹਲੇ ਟਾਈਮ ਪਏ ਆ, ਸਾਢੇ ਪੰਜ ਵਜੇ ਦੀ ਚਵਾਈ ਆ ਮੱਝਾਂ ਦੀ।
ਹਾਂਜੀ, ਤਿੰਨ ਘੰਟੇ ਬਾਕੀ ਆ, ਸਾਢੇ ਪੰਜ ਵਜੇ ਦੀ ਚਵਾਈ ਆ ਤੇ ਸਾਢੇ ਪੰਜ ਨੂੰ ਸੰਧੂ ਸਾਹਿਬ ਐ ਫਸ ਜਾਣਾ ਇਹਨੇ।
ਠੀਕ ਆ, ਬਿਲਕੁਲ। ਝੋਟੀ ਚੰਗੀ ਆ ਦੋਸਤੋ, ਠੀਕ ਆ, ਨੋ ਡਾਊਟ, ਠੀਕ ਆ ਜੀ।
ਆਹ ਢਿੱਲਾ ਢਿੱਲਾ ਝੋਟੀ ਬਹੁਤ ਚੰਗੀ ਸਾਡੀ ਕੁਆਲਿਟੀ ਵਾਲੀ ਆ।
ਸਾਰੇ ਪਾਸਿਓਂ ਵੇਖ ਲਓ, ਅਗਲੇ ਪਿਛਲੇ ਥਣਾਂ ਦੇ ਵਿੱਥ ਵਿਰਲ ਵੇਖ ਲਓ, ਤਸੱਲੀ ਕਰ ਲਓ, ਠੀਕ ਆ ਜੀ। ਥਣ ਭਾਂਡਾ ਬਹੁਤ ਜ਼ਿਆਦਾ ਸਾਫ਼ ਸੁਥਰੀ।
ਮੈਂ ਨਾ ਸੰਧੂ ਸਾਹਿਬ ਅੱਗੇ ਵੀ ਆਪਾਂ ਝੋਟੀਆਂ ਪਾਈਆਂ ਸੀ ਨਾ ਵੱਡੀਆਂ, ਤੇ ਜਿਹੜੀ ਕੱਟੀ ਕੋਲ ਆਪਾਂ ਚੌਦਾਂ ਕਿਲੋ ਗਿਆ, ਇਹ ਚੌਦਾਂ ਦੇ ਬਜਾਏ ਪੰਦਰਾਂ ਕਿਲੋ ਆਪਾਂ ਮਿਣ ਕੇ ਦੁੱਧ ਦਿੱਤਾ ਵਾ।
ਹਾਂ ਠੀਕ ਆ,
ਤਿੰਨ ਟਾਈਮ ਬੰਦੇ ਚੋ ਕੇ ਲਈ ਆ।
ਆ ਬਿਲਕੁਲ।
ਹਾਂਜੀ ਸੰਧੂ ਸਾਹਿਬ, ਜੇ ਤੇ ਹੋਵੇ ਹਰਿਆਣੇ ਫੇਰ ਤਾਂ ਨਾ ਡੇਢ ਹੀ ਕਰਨਾ ਵਾ, ਠੀਕ ਹੈ ਜੀ, ਪਰ ਆਪਾਂ ਬਿਲਕੁਲ ਭਾਅ ਲਈ ਤੇ ਭਾਅ ਨਹੀਂ ਦੇ ਦੇਣੀ ਆ।
ਤੇ ਅੱਜ ਇਹਦਾ ਕੀ ਮੁੱਲ ਰਹੂਗਾ ਝੋਟੀ ਦਾ? ਹਾਂਜੀ ਹਾਂ ਹੂੰ ਹਾਂਜੀ,
ਮੁੱਲ ਤੇ ਇਹਦਾ ਇੱਕ ਪੰਜ ਜੇ, ਇੱਕ ਲੱਖ ਤਿੰਨ ਹਜ਼ਾਰ ਦੀ ਸੰਧੂ ਸਾਹਿਬ ਦੇਵਾਂਗੇ ਝੋਟੀ, ਤਿੰਨ ਹਜ਼ਾਰ ਦੀ ਸੰਧੂ ਸਾਹਿਬ।
ਇੱਕ ਲੱਖ ਤਿੰਨ ਹਜ਼ਾਰ ਦੀ, ਵੀ ਪੂਰੇ ਲੱਖ ਦੀ।
ਪੂਰੇ ਲੱਖ ਦੀ ਦੇ ਦਾਂਗੇ ਸੰਧੂ ਸਾਹਿਬ, ਪੂਰੇ ਲੱਖ ਦੀ ਦੇ ਦਾਂਗੇ।
ਇਹਦੇ ਛੋਟ ਹੀ ਹੋਣੀ ਸੰਧੂ ਸਾਹਿਬ।
ਲਓ ਜੀ,
ਤੇ ਝੋਟੀ ਵੇਖ ਲਓ, ਐਡੇ ਪਹਿਲਣ ਕੋਈ ਇੰਨਾ ਥਣ ਭਾਂਡਾ ਤੇ ਐਡੀ ਪਿੱਠ ਪੁੜੇ ਵਾਲੇ,
ਦੁੱਧ ਸੰਧੂ ਸਾਹਿਬ ਕੋਈ ਆਨਲਾਈਨ ਮੰਗਾਊਗਾ ਬਾਰਾਂ ਕਿਲੋ ਦੁੱਧ ਹੋਊਗਾ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦੇ ਕੇ ਘਲਾਵਾਂਗੇ।
ਗਿਆਰਾਂ ਕਿਲੋ ਗਰੰਟੀ ਆ।
ਲਓ ਵੀ ਭਰਾਵੋ,
ਹਾਂਜੀ,
ਬਾਕੀ ਪਸਮਾ ਕੇ ਥਣ ਬਹੁਤ ਜ਼ਿਆਦਾ ਚੰਗਾ ਬਣਾਉਂਦੀ ਆ।
ਠੀਕ ਆ,
ਐ ਸੰਧੂ ਸਾਹਿਬ ਫਿਰ ਹੋਰ ਦੀ ਹੋਰ ਹੀ ਹੋ ਜਾਂਦੀ ਆ।
ਠੀਕ ਆ ਜੀ। ਸੋ ਬਾਕੀ ਦੋਸਤੋ ਵੇਖ ਕੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਚੀਜ਼ ਕੀ ਆ, ਠੀਕ ਆ। ਸੋ ਸਿੰਗੀ ਸੁੰਗੀ ਵਾਲੇ ਪਾਸਿਓਂ ਵੇਖ ਲਓ, ਸ਼ਕੀਨੀ ਵਾਲੇ ਪਾਸਿਓਂ ਪੂਰੀ ਚਿੱਬ ਕੱਢ, ਤੇ ਮਗਰ ਕੱਟੀ ਵੀ ਪੂਰੀ ਮੋਹਰਾ ਦੀ, ਠੀਕ ਆ।
ਬਾਕੀ ਸੰਧੂ ਸਾਹਿਬ ਮੈਂ
ਮਗਰ ਕੱਟੀ ਵੀ ਪੂਰੀ ਮੋਹਰਾ ਦੀ, ਕੋਈ ਦੋ ਕੁ ਇੰਚ ਜਿਹੜੀ ਪਿੱਛੋਂ ਪੂਛ ਹੀ ਵਾਈਟ ਆ, ਬਾਕੀ ਚੰਗੀ ਸੋਹਣੀ ਜੋੜੀ ਆ।
ਹਾਂਜੀ ਬਿਲਕੁਲ ਸੰਧੂ ਸਾਹਿਬ, ਉਹਨਾਂ ਬੰਦਿਆਂ ਕੋਲ ਜਾਨਵਰ ਹੀ ਸਾਰੇ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਕੋਈ ਨਹੀਂ ਜਿੰਨਾਂ ਤੋਂ ਆਪਾਂ ਲਈਏ।
ਤੇ ਅਗਲੀ ਆਪਣੇ ਕੋਲ, ਠੀਕ ਆ ਜੀ।
ਹਾਂਜੀ,
ਤੇ ਰਾਜਵੀਰ ਸਿੰਘ ਜਿਹੜੀ ਅਗਲੀ ਆ ਝੋਟੀ ਆ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਜੇ, ਇਹ ਕੋਈ ਮਹੀਨੇ ਦਾ ਸੂਆ ਆਊਗਾ। ਉਹ ਬੱਚਾ ਵਿਖਾ ਦਿਓ।
ਲਓ ਜੀ, ਮਹੀਨੇ ਕੁ ਦੀ ਸੂਈ ਆ, ਤੇ ਮਗਰ ਆ ਲੋਹੀ ਕੱਟੀ, ਲੋਹੀ।
ਹਾਂਜੀ, ਮਗਰ ਮਹੀਨੇ ਦਾ ਲਾ ਲੇ ਕੋਈ, ਪੰਜ ਦਿਨ ਉੱਤੇ ਵੀ ਲਾ ਸਕਦਾ, ਘੱਟ ਵੀ ਲਾ ਸਕਦਾ, ਪਰ ਆ ਨਹੀਂ ਨਹੀਂ ਆ ਕਟਾ ਕਟਾ
ਹਾਂਜੀ, ਕੱਟਾ ਹੀ ਆ ਜਿਹੜਾ।
ਅੱਛਾ ਅੱਛਾ, ਆਹ ਕੱਟਾ ਅਗਲਾ।
ਕਟਾ।
ਹਾਂਜੀ,
ਲਓ ਜੀ, ਇਹ ਕੱਟਾ ਮਹੀਨੇ ਕੁ ਦਾ, ਤੁਸੀਂ ਇੱਕ ਆਈਡੀਆ ਮੰਨ ਲਓ, ਠੀਕ ਆ ਜੀ।
ਇਹਦੇ ਥੱਲੇ ਸੰਧੂ ਸਾਹਿਬ ਦਸ ਕਿਲੋ ਦੁੱਧ ਆ ਝੋਟੀ ਕੋ ਪੱਕਾ, ਗਿਆਰਾਂ ਹੀ ਹੋਊਗਾ, ਪਰ ਦਸ ਦੀ ਗਰੰਟੀ ਹੈ ਇਹਦੀ।
ਠੀਕ ਆ,
ਦੁੱਧ ਇਹਦੇ ਕੋਲ ਵੀ ਗਿਆਰਾਂ ਹੀ ਹੋਊਗਾ, ਪਰ ਦਸ ਦੀ ਗਰੰਟੀ ਐਨ।
ਅੱਛਾ, ਇਹ ਪੂਰਾ ਐਨ ਤਸੱਲੀ ਵਾਲਾ ਕਹਿ ਲਈਏ ਹੈ।
ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ।
ਪੂਰਾ ਜੀ ਪੂਰਾ।
ਲਓ ਵੀ, ਇਹ ਵੀ ਪਹਿਲਾਂ ਦੂਜਾ ਦੂਜਾ ਹੋਊਗਾ ਸੂਆ।
ਦੂਜਾ ਸੂਆ, ਦੂਜਾ ਜੀ।
ਦੂਜਾ ਦੂਜਾ
ਲਓ ਜੀ, ਦੂਜਾ ਸੂਆ, ਥਣ ਥੁਣਾ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਪੂਰਾ ਮੁੱਠੀ ਆ, ਤੇ ਦਸ ਤੋਂ ਦੁੱਧ ਬਾਹਰ ਹੀ ਆ ਵੈਸੇ, ਦਸ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ।
ਹਾਂ, ਬਾਕੀ ਕੱਦ ਬੁੱਤ ਦੀ ਸੰਧੂ ਸਾਹਿਬ ਇਹ ਵੀ ਵੇਖ ਲਓ ਕਿਦਾਂ ਦੀ ਝੋਟੀ। ਹਾਂਜੀ,
ਲੈ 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 ਪਿੱਛੇ। ਚੱਲ ਮੋੜ ਲਾ।
ਮੋੜ ਲਾ ਮੋੜ ਲੈ, ਪਰ ਬੱਚੇ ਨਹੀਂ ਆਉਂਦੇ ਨਾ।
ਲਓ ਵੀ ਦੋਸਤੋ, ਤੇ ਚਵਾਈ ਪਸਮਾ ਦੀ ਇੱਕ ਵਾਰੀ ਜ਼ਰੂਰ
ਇੱਕ ਨੰਬਰ
ਮੈਂ ਨਾ ਨੰਬਰ ਸੰਧੂ ਸਾਹਿਬ
ਤਸੱਲੀ ਦੇ ਦਈਏ।
ਹੋਊਗੀ ਚਵਾਈ ਪਸਮਾ ਦੀ ਨਹੀਂ ਸੰਧੂ ਸਾਹਿਬ ਮਾੜੀ ਮੈਂ ਲੈਣੀ ਚਾਹੀਦੀ।
ਸੰਧੂ ਸਾਹਿਬ ਜਿਹੜਾ ਚਵਾਈ ਪਸਮਾ ਦਾ ਡੰਗਰ ਮਾੜਾ ਹੋਊਗਾ ਪਹਿਲਾਂ ਦੱਸਾਂਗੇ ਆਪਾਂ।
ਵੀਡੀਓ ਤੇ ਜਿਹੜਾ ਵੇਚਣਾ ਵਾ ਚਵਾਈ ਪਸਮਾਈ ਓਕੇ ਮੈਂ
ਜੇ ਆਪਾਂ ਸੰਧੂ ਸਾਹਿਬ ਜੇ ਗਲਤ ਦੱਸਾਂਗੇ ਤੇ ਫਿਰ ਅਗਲੀ ਵਾਰੀ ਮਾਲ ਕਿੱਦਾਂ ਵੇਚਾਂਗੇ?
ਹਾਂ ਬਿਲਕੁਲ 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 ਜੀ।
ਹਾਂਜੀ
ਲਓ ਵੀ ਦੋਸਤੋ, ਇੱਥੋਂ ਆਪਾਂ ਚਲੋ ਗੁੰਜਾਇਸ਼ ਤੇ ਨਹੀਂ ਰੱਖਦੇ ਵੀ ਕੋਈ ਵਧੀਕੀ ਜਾਂ ਉਨੀ ਕੀ ਹੋਊਗੀ, ਕਿਉਂਕਿ ਵਪਾਰ ਦਾ ਕੰਮ ਆ, ਪੁਰਾਣਾ ਹੀ ਕਰਦੇ ਆਉਂਦੇ ਆ, ਤੇ ਤਸੱਲੀ ਆਪਦੇ ਵਾਲੇ ਪਾਸਿਓਂ ਪੂਰੀ ਕੋਈ ਬੰਦਾ ਕਰਕੇ ਲਿਆਇਆ, ਬਾਕੀ ਜਿਹਨੇ ਖਰੀਦਣੀ ਆਪਦਾ ਵੀ ਤੁਸੀਂ ਧਾਰਾ ਮਾਰ ਕੇ ਕਰ ਲਿਓ, ਠੀਕ ਆ।
ਬਿਲਕੁਲ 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 ਸੰਧੂ ਸਾਹਿਬ। ਬਾਕੀ ਸੰਧੂ ਸਾਹਿਬ ਵੇਖੋ ਮਹਾਰਾਜ ਕਿਰਪਾ, ਹਰ ਦੂਜੇ ਤੀਜੇ ਦਿਨ ਤੇ ਆਪਣੀ ਵੀਡੀਓ ਚੱਲਣ ਡਈ ਆ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਰਾਜਵੀਰ ਸਿੰਘ ਦੱਸੋ ਕਿੰਨਾ ਮੁੱਲ?
ਸੰਧੂ ਸਾਹਿਬ, ਜੇ ਤੇ ਬਿਲਕੁਲ ਨਾੜੂ ਦਾ ਫੇਰ ਤੇ ਮੁੱਲ ਕਰਨਾ ਪਚਾਸੀ, ਪਰ ਹੁਣ ਬਿਲਕੁਲ ਉਸ ਹਿਸਾਬ ਨਾਲ ਜੇ ਮਹੀਨਾ ਸੂਆ ਵਾ ਤੇ ਆਪਾਂ ਮੁੱਲ ਵੀ ਉਸੇ ਹਿਸਾਬ ਨਾਲ ਕਰਨਾ।
ਹਾਂ ਹਾਂਜੀ
ਮੁੱਲ ਇਹਦਾ ਛਿਹੱਤਰ ਆ, ਤਿਹੱਤਰ ਹਜ਼ਾਰ ਦੀ ਸੰਧੂ ਸਾਹਿਬ ਦੇਣੀ ਆ।
ਠੀਕ ਆ ਜੀ, ਤਿਹੱਤਰ ਦੀ।
ਹਾਂਜੀ ਹਾਂਜੀ
ਹਾਂ ਸੋਨੀ ਭਾ
ਇਕਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, ਇਕਹੱਤਰ ਹਜ਼ਾਰ ਦੀ।
ਹਾਂ,
ਵੇਖ ਲਓ ਸੰਧੂ ਸਾਹਿਬ, ਮੈਂ ਕਿੱਡੀ ਆ ਤੇ ਥਣ ਭਾਂਡਾ ਵੇਖ ਲਓ ਮੈਂ ਨੂੰ ਇਹ ਵੀ
ਹੂੰ ਲਓ ਦੋਸਤੋ, ਪੂਰੀ ਤਸੱਲੀ ਨਾਲ ਵੈਸੇ ਦਿਖਾਤੀ ਆ, ਠੀਕ ਹੈ ਜੀ, ਕਿਸੇ ਪਾਸਿਓਂ ਨਹੀਂ ਖੁੰਝੀਗੀ। ਬਾਕੀ ਤੁਸੀਂ ਆਹ ਵੇਖੋ, ਠੀਕ ਆ, ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਵੇਖੋ, ਥਾਣ ਭਾਂਡਾ ਵੇਖੋ, ਤਸੱਲੀ ਕਰੋ ਜੀ, ਆਹ ਵੇਖੋ, ਠੀਕ ਆ।
ਐ ਸੰਧੂ। ਹਾਂਜੀ,
ਠੀਕ ਆ, ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ ਦੋਸਤੋ ਕਿ ਜਿਹੜਾ ਉੱਪਰੇ ਬੰਦੇ ਤੋਂ ਪਸ਼ੂ ਵੈਸੇ ਭੱਜ ਜਾਣ ਖੁਰਲੀ ਤੇ ਚੜ ਜਾਂਦਾ ਵੀ, ਉਹ ਵੀ ਕੋਈ ਗੱਲ ਨਹੀਂ ਹੈਗੀ ਗੀ, ਠੰਡੀ ਆ।
ਨਹੀਂ ਨਹੀਂ ਸੰਧੂ ਸਾਹਿਬ, ਕੋਈ ਚੱਕਰ ਹੀ ਨਹੀਂ ਮੈਣਾ ਨੂੰ।
ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆਹ ਜਿਹੜੀ ਝੋਟੀ ਆ।
ਇਹ ਨੀਲੀ ਸੰਧੂ ਸਾਹਿਬ,
ਇਹ ਸੰਧੂ ਸਾਹਿਬ ਦੋਂਦੀ ਝੋਟੀ ਆ, ਦੋ ਦੰਦ ਆ।
ਆਹ ਅੱਛਾ,
ਇਹ ਕੱਟੀ ਇਹ ਕਿ ਮੇਰੇ ਵੀਰ ਨੇ ਕਵੇ ਵੀ ਨਾ ਕੋਈ ਵੀ ਵੀਡੀਓ ਚ ਅੱਗੇ ਪਾਈ ਸੀ, ਪਾਈ ਜ਼ਰੂਰੀ ਬੰਦਿਆਂ ਦਾ ਬਿਆਨਾ ਆਇਆ ਵਾ।
ਹਾਂਜੀ,
ਬਾਅਦ ਚ ਉਹਨਾਂ ਨੇ ਕਹਿਤਾ ਅਸੀਂ ਸਤਾਈ ਤਰੀਕ ਵਾਲੀ ਵੀਡੀਓ ਤੇ ਜਿਹੜੀ ਝੋਟੀ ਆ ਉਹਦਾ ਸੌਦਾ ਕੀਤਾ, ਆ
ਅੱਛਾ, ਉਹ ਮਿਸਟੇਕ ਹੋ ਗਈ ਉਹਨਾਂ ਨੂੰ ਵੀ।
ਉਹ ਨਾ ਜੀ ਇੱਕ ਹਜ਼ਾਰ ਰੁਪਈਆ ਸੰਧੂ ਸਾਹਿਬ ਪਾਇਆ ਉਹਨਾਂ,
ਮਿਸਟੇਕ ਹੋ ਗਈ ਉਹਨਾਂ ਨੂੰ ਤੇ ਉਹਦਾ ਕਰਕੇ ਤਿੰਨ ਦਿਨ ਝੋਟੀ ਖੜੀ ਰਹੀ ਆ।
ਹਾਂ
ਤੇ ਆਪਾਂ ਕਿਹਾ ਕੋਈ ਗੱਲ ਨਹੀਂ ਵੀਰੇ, ਝੋਟੀ ਸੱਤ ਜਦੋਂ ਤੁਸੀਂ ਲੈਣ ਜਿਹੜੇ ਹਿਸਾਬ ਨਾਲ ਲਿਆ ਸੱਤ ਤਰੀਕ ਨੂੰ ਤੁਹਾਡਾ ਸੌਦਾ ਕੀਤਾ, ਸੱਤ ਨੂੰ ਇਹ ਚੜੀ ਆ।
ਆ
ਤੇ ਇਹ ਕਰਕੇ ਉਹਨਾਂ ਬਿਆਨਾ ਨਾ ਵੀਰਾਂ ਨੇ ਸਾਡੇ ਕੋਲ ਬਿਆਨਾ ਕਿਹਾ ਵਾ ਤੇ ਨਾ ਉਹਨਾਂ ਨੇ ਪੈਸੇ ਪਾਏ ਮੁੜ ਕੇ ਤੇ ਨਾ ਹੀ ਝੋਟੀ ਕਲਾਈ।
ਅੱਛਾ, ਉਦਣ ਇਹ ਸੂਈ ਨੂੰ ਕਿੰਨੇ ਕੁ ਦਿਨ, ਅੱਜ ਕਿੰਨੇ ਕੁ ਹੋ ਗਏ
ਉਦਣ ਨਾੜੂ ਤੇ ਜੀ, ਉਦਣ
ਉਧਰ ਰਾਤ ਹੀ ਸੂਈ ਸੀ
ਆ? ਹੋ ਗਏ
ਰਾਤ ਸੂਈ ਆ,
ਤੇ ਅੱਜ ਚੌਥਾ
ਚਾਰ ਚੌਥਾ ਕੁ ਦਿਨ।
ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ ਹੋਣਾ, ਚੌਥਾ ਪੰਜਵਾਂ ਦਿਨ ਹੋਣਾ। ਹਾਂਜੀ,
ਕੋਈ ਹੁਣ ਬੌਲਿਓਂ ਬਾਹਰ ਆ ਗਈ, ਬੌਲਾ ਹੀ
ਹੁਣ ਸੱਤ ਤੋਂ ਅੱਠ ਕਿਲੋ ਦੇ ਵਿੱਚ ਫਿਰਦੀ ਆ ਜੀ।
ਬੋਲੇ ਤੋਂ ਤਾਂ ਨਿਕਲ ਗਈ ਸੱਤ ਅੱਠ ਕਿਲੋ।
ਬੌਲਿਓਂ ਬਾਹਰ ਹੀ ਆ ਗਈ ਫਿਰ
ਹਾਂਜੀ ਹਾਂਜੀ
ਹਾਂਜੀ ਹਾਂਜੀ
ਸੱਤ ਤੋਂ ਅੱਠ ਦੇ ਦਰਮਿਆਨ।
ਹਾਂਜੀ,
ਹਾਂਜੀ ਹਾਂਜੀ ਕੱਟਾ
ਮਗਰ ਕੱਟੀ ਸੀ,
ਨਹੀਂ ਕਟਾ ਜੀ।
ਜੀ
ਮਗਰ ਕੱਟਾ, ਨਾੜੂ ਬਿਲਕੁਲ ਬੱਚੇ ਦੇ ਨਾਲ ਆ ਦੋਸਤੋ,
ਬਿਲਕੁਲ ਨਾਲ ਆਵੇ ਜੀ,
ਮੈਂ ਨਾ ਵੇਖੋ ਭੈਣ ਭਰਾ ਆਪਣੀ ਮਗਰਲੀ ਵੀਡੀਓ ਵੇਖ ਲੈਣ ਜੀ।
ਠੀਕ ਆ ਜੀ। ਮਗਰਲੀ ਵੀਡੀਓ ਕੱਢ ਕੇ ਦੇਖ ਲਿਓ, ਬਿਲਕੁਲ ਸੱਜਰ ਸੀ ਉਸੇ ਦਿਨ, ਜਿਹੜੀ ਮੈਨੂੰ ਲੱਗਦਾ ਵੀ ਉਸੇ ਦਿਨ ਸੇਮ ਪਹਿਲੇ ਉਸੇ ਦਿਨ ਹੀ ਸੂਈ ਸੀਗੀ, ਤੇ ਅੱਜ ਚੌਥਾ ਦਿਨ ਜਿਹੜਾ ਹੋ ਗਿਆ ਇਹਨੂੰ ਸੂਈ ਨੂੰ,
ਹਾਂਜੀ, ਸੱਜਰ ਸੱਜਰ ਸੱਜਰ। ਹਾਂਜੀ, ਹਾਲੇ ਦੇ ਸੰਧੂ ਸਾਹਿਬ ਇਹਨੇ ਝੋਟੀ ਨੇ ਜਿੱਦਾਂ ਮਤਲਬ ਦੋਂਦੀ ਇਹਨੇ ਕੱਦ ਬਹੁਤ ਬਹੁਤ ਕਰਨਾ ਵਾ।
ਠੀਕ ਆ। ਦੋਂਦੀ ਝੋਟੀ ਆ ਦੋਸਤੋ, ਵਾਧੇ ਬੰਦੀ ਆ ਅੱਗੇ, ਜਿਹੜਾ ਕੋਈ ਵੀਰ ਲੈ ਕੇ ਜਾਊਗਾ, ਠੀਕ ਆ, ਤੇ ਅੱਗੇ ਕੋਈ ਦੋ ਚਾਰ ਸੂਏ ਪੀ ਕੇ ਵੀ ਕੋਈ ਵੀਰ ਆਪਦਾ ਫੈਸਲਾ ਲੈ ਸਕਦਾ।
ਹਾਂ ਹਾਂਜੀ ਹਾਂਜੀ, ਮੈਂ ਸੰਧੂ ਸਾਹਿਬ ਜਿਹਨੇ ਬੱਚੇ ਬੁੱਚੇ ਲੈਣੇ ਨਾ ਨੀਲੀ ਦੇ, ਜਿੰਨਾ ਕੱਦ ਬਹੁਤ ਆ, ਬਹੁਤ ਚੰਗੀ ਮਤਲਬ ਬਰੀਡ ਵਾ ਬਰੀਡਿੰਗ ਵਾਸਤੇ ਬਹੁਤ ਵਧੀਆ ਰਹੂਗੀ ਝੋਟੀ ਇਹ।
ਆ ਲਓ, ਆ ਠੀਕ ਆ ਜੀ, ਠੀਕ ਆ ਜੀ।
ਕਿ ਚਲੋ ਤੁਹਾਨੂੰ ਪਤਾ
ਚਵਾਈ ਚੁਬੀ ਵਧੀਆ ਇਹਦੀ ਵੀ ਪੋਲੀ ਵਧੀਆ ਤੇ ਮਿਲਣ ਮਲਾਪ ਦੇ ਵਿੱਚ ਪਹਿਲਣ ਝੋਟੀ ਆ, ਕਿਸੇ ਤਰ੍ਹਾਂ ਦੀ
ਐਡਾ ਕੱਦ ਬਹੁਤ ਐ ਵਧੀਆ ਵਧੀਆ,
ਕੋਈ ਗੱਲ ਨਹੀਂ ਸੰਧੂ ਸਾਹਿਬ,
ਕੋਈ।
ਕੋਈ ਗੱਲ ਨਹੀਂ ਸੰਧੂ, ਲਾਤ ਨਾ ਪੁੱਟੂਗੀ।
ਲੱਤ ਨਾ ਪੁੱਟੂਗੀ ਇਹ।
ਠੀਕ ਆ ਜੀ,
ਬਾਕੀ ਜਿਹਨੇ ਮੰਨ ਲਓ ਆਨਲਾਈਨ ਮੰਗਾਉਣੀ ਉਹ ਵੀਡੀਓ ਕਾਲ ਤੇ ਆਪਣੀ ਤਸੱਲੀ ਕਰ ਲੇ ਸੰਧੂ ਸਾਹਿਬ, ਠੀਕ ਨੀ?
ਆ ਆ ਲਓ ਜੀ, ਠੀਕ ਹੈ ਜੀ,
ਆ ਕੇ ਵੀ ਇੱਥੇ ਕਰੇ, ਪਹਿਲੀ ਗੱਲ ਤੇ ਇੱਥੇ ਆ ਕੇ ਹੀ ਕਰੇ।
ਆ ਬਿਲਕੁਲ। ਸੋ ਆਹ ਤੁਸੀਂ ਵੇਖ ਸਕਦੇ ਹੋ ਦੋਸਤੋ, ਠੀਕ ਆ,
ਆਹ ਭਾਲ ਕਰ ਗਈ ਮਾੜੀ ਜੀ।
ਭਾਲ ਮਾੜੀ ਜੀ ਕਰ ਗਈ, ਤੁਹਾਨੂੰ ਪਤਾ ਗਿੱਲੇ ਥਾਂ ਤੇ ਆ ਬਹਿੰਦੀ ਹੈ ਨਾ।
ਨਾਰਮਲ ਜੀ ਭਾਲ ਹੈਗੀ ਆ। ਬਾਕੀ ਸਪੇਸ ਤੁਹਾਡੇ ਸਾਹਮਣੇ ਆ, ਚਵਾ ਪਸਮਾ ਇੱਕ ਨੰਬਰ, ਅਗਲੇ ਪਿਛਲੇ ਥਣਾਂ ਦੀ ਤੁਸੀਂ ਭਰਾ ਕੇ ਵੇਖੋ, ਕਿਉਂਕਿ ਸੂਈ ਹੈ ਝੋਟੀ, ਠੀਕ ਆ ਜੀ। ਤੇ ਮਗਰ ਇਹਦੇ ਕੱਟਾ ਮੇਲ ਕਾਫਾ ਨਾੜੂ ਬੱਚੇ ਦੇ ਨਾਲ ਆ।
ਹਾਂਜੀ
ਤੇ ਝੋਟੀ ਤੁਸੀਂ ਆਪ ਹੀ ਵੇਖ ਲਓ ਦੋਸਤੋ, ਕੱਦ ਕਾਠ ਦੀ ਵੀ ਸੋਹਣੀ ਆ, ਮੀਡੀਅਮ ਤੋਂ ਜਿਹੜੀ ਆਪਾਂ ਕਹੀਏ ਨਾ ਮੀਡੀਅਮ ਵਿੱਚ ਵਿਚਾਲੇ ਸਾਈਜ਼ ਤੋਂ ਵੀ ਥੋੜੀ ਜਿਹੀ ਉੱਤੇ ਆ, ਠੀਕ ਆ। ਤੇ ਪੰਜ ਕਲਿਆਣੀ ਵੀ ਮੰਨ ਸਕਦਾ ਕੋਈ ਵੀਰ, ਚਾਰੇ ਪੈਰ ਚਾਰੇ ਖੁਰ ਤੋਂ ਉੱਤੇ, ਪੂਛ ਉੱਪਰ ਤੱਕ ਵਾਈਟ, ਮੱਥਾ ਬੱਲ, ਨਾਸ ਵੀ ਜਿਹੜੀ ਬੱਗੀ ਆ, ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬਿਲਕੁਲ ਬਿਲਕੁਲ। ਅੱਖਾਂ 'ਚ ਵੀ ਸੰਧੂ ਸਾਹਿਬ ਮਾੜਾ ਮਾੜਾ ਜਿਹਾ ਜਵਾਬ ਆ ਵੀ ਅੱਖਾਂ 'ਚ ਮਾੜਾ ਮਾੜਾ ਜਿਹਾ ਵੇਖੋ ਬਿਲਕੁਲ ਜਦੋਂ ਕਮਾਈ। ਹਾਂਜੀ,
ਤੇ ਰਾਜਵੀਰ ਝੋਟੀ ਚੰਗੀ ਆ, ਉਦੋਂ ਆਪਾਂ ਕੀ ਮੁੱਲ ਕੀਤਾ ਤੇ ਅੱਜ ਕੀ ਆ?
ਸੰਧੂ ਸਾਹਿਬ ਇਕਹੱਤਰ ਹਜ਼ਾਰ ਕੀਤਾ ਸੀ ਤੇ ਹਜ਼ਾਰ ਰੁਪਏ ਨਾਲ ਬਹਿਣਾ ਸੱਤਰ ਦੀ ਆਪਾਂ ਦੇਣੀ ਆ
ਆ
ਹੋਰ
ਅੱਛਾ ਜੀ,
ਝੋਟੀ, ਹੋਰ ਹਜ਼ਾਰ ਘੱਟ ਕਰ ਦਾਂਗੇ ਸੰਧੂ ਸਾਹਿਬ,
ਹਜ਼ਾਰ ਕੰਮ ਮਾਨਦਾਨ ਕਰ ਦਾਂਗੇ ਸੰਧੂ ਸਾਹਿਬ।
ਉਣਹੱਤਰ ਦੀ।
ਹਾਂ, ਦੋ ਘੱਟ ਹੀ ਦੇ ਦਾਂਗੇ ਯਾਰ।
ਉਣਹੱਤਰ ਦੀ ਦੋ ਘੱਟ ਦੇ ਦਾਂਗੇ। ਜਾਓ ਸੰਧੂ ਸਾਹਿਬ,
ਲਓ ਜੀ,
ਹਾਂ
ਜੋ ਵੀ ਆ
ਅਠਾਹਠ ਦੀ,
ਹਾਂ,
ਓਨਾ ਹੀ ਆਪਾਂ ਡਾਊਨ ਕਰਤਾ ਕੰਮ ਇਹਦਾ।
ਅਠਾਹਠ ਹਜ਼ਾਰ ਦੀ ਝੋਟੀ ਦੋਸਤੋ ਬਾਈ ਇਹਦਾ ਵੀ ਦੇ ਦਿਆਂਗੇ।
ਹਾਂਜੀ,
ਬਾਕੀ ਮੇਰਾ ਵੀਰ ਆਪਦੀ ਵੰਡ ਲਾ ਲਿਓ, ਆਣ ਕੇ ਘਰੇ ਪਹਿਲਾਂ ਤਸੱਲੀ ਕਰ ਲਿਓ, ਜੇ ਕਿਸੇ ਦੇ ਮਨ 'ਚ ਡਾਊਟ ਨਾ ਹੋਵੇ।
ਬਿਲਕੁਲ ਬਿਲਕੁਲ
ਦੂਰ ਦੁਰਾਡੇ ਬੈਠੇ ਹੋ ਤਾਂ ਵੀਡੀਓ ਕਾਲ ਵੀ ਭਰਾਵਾਂ ਨੂੰ ਤੁਸੀਂ ਲਾ ਕੇ ਜਿਹੜੀ ਆ ਦੋਸਤੋ ਤਸੱਲੀ ਕਰਵਾ ਸਕਦੇ ਜੇ, ਠੀਕ ਆ।
ਬੰਦ।
ਤੇ ਝੋਟੀ ਚੰਗੀ ਆ, ਪਸੰਦ ਆਊਗੀ।
ਹਾਂਜੀ, ਇਹ ਸੰਧੂ ਸਾਹਿਬ ਦੂਜਣ ਝੋਟੀ ਆ, ਠੀਕ ਹੈ ਜੀ।
ਤੇ ਅਗਲੀ ਮੱਝ ਇਹਦਾ ਕੀ ਰਿਕਾਰਡ ਆ ਜੀ? ਅੱਛਾ ਜੀ,
ਤੇ ਮਹਾਰਾਜ ਕਰੇ ਕਿਰਪਾ। ਵੇਖੋ ਥਣ ਭਾਂਡਾ ਇਹਨੂੰ ਕਿੰਨਾ ਸੱਚੇ ਪਾਤਸ਼ਾਹ ਨੇ।
ਠੀਕ ਆ ਜੀ। ਆ ਦੂਜ ਇਹ ਗੱਭਣ ਹੈ ਜੀ?
ਗੱਭਣ ਹੈ, ਗੱਭਣ।
ਗੱਬਣ ਗੱਬਣ ਵੇਖੋ ਸੰਧੂ ਸਾਹਿਬ, ਮੈਂ ਨਾ ਕੋਈ ਮਹਾਰਾਜ ਨੇ ਕੋਈ ਗੱਲ ਹੀ ਨਹੀਂ ਕਿ ਸੰਧੂ ਸਾਹਿਬ।
ਲਓ ਵੀ ਦੋਸਤੋ, ਗੱਭਣ ਅਗਲੀ ਬਿਲਕੁਲ ਚੌਥਾ ਨੰਬਰ ਵੇਰਵਾ ਪਾ ਦਿੰਨੇ ਆ ਚੌਥੇ ਨੰਬਰ ਤੇ। ਤੇ ਸੂਆ ਦੂਜਾ ਵੀਰਾਂ ਦਾ ਵੀ ਸੋਹਣੀ ਆ, ਠੀਕ ਆ ਜੀ।
ਹਾਂਜੀ, ਤੇ ਪਲੀ ਪੁਲੀ ਵੇਲੋ ਕਿੱਦਾਂ ਜੀ, ਸੋਹਣੀ ਸੁਨੱਖੀ ਸਰ, ਵਜਨ ਵਟਾ ਵੀ ਸੋਹਣੀ ਸੁਨੱਖੀ ਵੀ ਪੂਰੀ ਆ।
ਤੇ ਸੋਹਣੀ ਆ, ਵਜਨ ਵਟਾ ਪੂਰਾ ਦੋਸਤੋ, ਕੋਈ ਲੱਸੀ ਸ਼ਿਕੀ ਨਹੀਂ, ਬਿਲਕੁਲ ਵਜਨ ਵਟਾ ਪੂਰਾ, ਬਿਲਕੁਲ ਐ ਪਤਲੇ ਪਿੰਡੇ ਦੀ,
ਹਾਂਜੀ, ਇਹ ਨਾ ਲਾ ਲਓ ਵੀ ਬਿਲਕੁਲ ਐ ਪਤਲੇ ਪਿੰਡੇ ਦੀ ਕੋਈ ਗੱਲ ਹੀ ਨਹੀਂ ਆ
ਠੀਕ ਆ ਜੀ। ਸੋ ਮੇਨ ਗੱਲ ਜਿਹੜਾ ਦੋਸਤੋ ਥਣ ਭਾਂਡਾ ਬਹੁਤ ਸੋਹਣਾ ਹੈ, ਵਿਖਾਲਾ ਇੱਕੋ ਜਿਹਾ ਪੱਧਰ ਲੇਵਾ।
ਇਹ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਹਾਂ
ਬਾਕੀ ਤੁਹਾਨੂੰ ਪਤਾ ਜਿਹੜੀ ਥਣ ਭਾਂਡੇ ਦੀ ਮੈਂ ਚੰਗੀ ਨਾ ਦੁੱਧ ਕੱਢਦੀ ਕੱਢਦੀ ਸੰਧੂ ਸਾਹਿਬ ਪਤਲੇ ਚਮੜੇ ਦੀ।
ਬਿਲਕੁਲ ਜੀ। ਆਹ ਦੇਖੋ ਮੇਰਾ ਵੀਰ, ਠੀਕ ਆ।
ਹਾਂ,
ਤੇ ਵੈਸੇ ਆਪਾਂ ਤਿਆਰੀ ਤੇ ਹੀ ਹੈ ਵੈਸੇ ਤਕਰੀਬਨ ਕੋਈ ਦੋ ਹੈਂ ਲੈ ਜਾਓ ਦੋ ਚਾਰ ਦਿਨ।
ਨਹੀਂ ਲੈ ਜੂ ਸੰਧੂ ਸਾਹਿਬ ਹਲੇ ਦਿਨ ਦੋ ਚ ਦੋ ਦੋ ਚਾਰ ਦਿਨ ਲੈ ਜੂ ਸੰਧੂ ਸਾਹਿਬ ਹਲੇ, ਢਿੱਲਾਂ ਢੁੱਲਾਂ ਬਥੇਰੇ,
ਦੇ ਲੈ ਜੀ ਦੋ ਚਾਰ ਦਿਨ ਲੈ ਲੈ ਲੰਮੀ ਤੋਰੀ।
ਹੂੰ ਲਓ ਜੀ, ਦੋ ਚਾਰ ਦਿਨ ਦੋਸਤੋ ਲੈ ਜੂਗੀ ਸਮਾਂ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ ਪਰ ਵਜਨ ਪੂਰਾ।
ਵਜਨ ਵਟਾ ਪੂਰਾ।
ਹਾਂ ਠੀਕ ਆ। ਸੋ ਸੋ ਬਾਕੀ ਦੋਸਤੋ ਥਣ ਥੁਣ ਦੀ ਸ਼ੇਪ ਸੋਹਣੀ ਹੈ, ਠੀਕ ਆ। ਲੰਬਾਈ ਵਿੱਚ ਲੰਬਾ ਮੋਟਾ ਥਣ, ਚਾਲ ਢਾਲ ਪੂਰੀ ਜਿਹੜੀ ਦੋਸਤੋ ਇੱਕ ਨੰਬਰ।
ਹਾਂਜੀ, ਆ ਮੈਂ ਨਾ ਬਹੁਤ ਥਾਣ ਮਲਖੋ ਐ
ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਤੀ ਆ, ਠੀਕ ਆ ਜੀ।
ਬਿਲਕੁਲ ਬਿਲਕੁਲ।
ਲੰਬਾ ਤੋੜ ਕੇ ਜਿਹੜਾ ਦੋਸਤੋ ਦਿਖਾਉਣ ਦਾ ਹੁੰਦਾ ਵੀ ਕਿਸੇ ਪਾਸਿਓਂ ਕੋਈ ਤੋਰ ਦੇ ਵਿੱਚ ਫਰਕ ਨਾ ਹੋਵੇ ਪਸ਼ੂ ਦੇ।
ਹੂੰ ਹੂੰ
ਉਹ ਮੇਰਾ ਵੀਰ ਤਸੱਲੀ ਤੁਸੀਂ ਆਹ ਪਹਿਲਾਂ ਕਰ ਲਿਓ, ਆਹ ਦੇਖੋ ਜੀ, ਠੀਕ ਆ। ਸੋ ਚੰਗੀ ਮੱਝ ਆ ਦੋਸਤੋ। ਤੇ ਕੀ ਰਾਜਵੀਰ ਅੱਜ ਫਿਰ ਇਹਦਾ ਲੈਣ ਦੇਣ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਜੋ ਮਰਜ਼ੀ ਕਰਾ ਲਓ, ਮੁੱਲ ਅੱਸੀ, ਇਹ ਆਪਾਂ ਤੁਹਾਨੂੰ ਦੇ ਦਾਂਗੇ ਸੰਧੂ ਸਾਹਿਬ ਸਤੱਤਰ ਹਜ਼ਾਰ ਦੀ।
ਇਹ ਸਤੱਤਰ, ਹਾਂ
ਆ ਮੈਂ ਬਹੁਤ ਚੰਗੀ ਹੈ ਸੂਈ।
ਸੰਧੂ ਸਾਹਿਬ ਤਿਹੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ
ਹਾਂ, ਆਣਾ ਹੀ ਹੋਣੀ ਫਿਰ ਸੰਧੂ ਸਾਹਿਬ
ਹਾਂ,
ਤਿਹੱਤਰ।
ਹੁਣ ਵੀਰ। ਹਾਂ, ਤਿਹੱਤਰ
ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਜੀ ਤਿਹੱਤਰ ਹਜ਼ਾਰ ਦੀ, ਠੀਕ
ਤਿਹੱਤਰ ਦੀ
ਹਾਂ,
ਆ, ਤਿਹੱਤਰ ਹਜ਼ਾਰ।
ਮੈਂ ਸੂਈ ਸੰਧੂ ਸਾਹਿਬ ਅੱਸੀ ਹਜ਼ਾਰ ਦੀ ਵੇਚ ਲਈ ਦੀ, ਤੈਨੂੰ ਪਤਾ ਜਿੰਨਾ ਇਹਨੂੰ ਮੈਂ ਇਹਨੂੰ ਥਣ ਭਾਂਡਾ, ਥਣ ਵੇਖੋ ਕਿੱਡਾ ਦੂਰਾ ਥਣ ਲੱਗਾ ਐਨ ਪੂਰਾ
ਹੂੰ ਹੂੰ
ਬਟਨਾਂ ਵਾਲਾ ਆ ਜਾ ਚੱਡਾ ਲੱਗਾ।
ਬਟਨ ਵਾਲਾ ਜਟਰ।
ਲਓ ਜੀ, ਸੋਹਣੀ ਮੱਝ ਆ ਦੋਸਤੋ, ਓਵਰਆਲ ਜਿੰਨੀ ਹੈ ਝੋਟੀ ਸਾਰੀ ਸੋਹਣੀ ਆ।
ਹਾਂਜੀ, ਬਾਕੀ ਵੀਰ ਮੇਰਾ ਕੋਈ ਕੋਈ ਨਹੀਂ ਬਟਨ ਵਾਲਾ, ਪਰ ਪੱਠੇ ਪਾਊਗਾ ਤਾਂ ਦੁੱਧ ਦੇਣਾ ਸੰਧੂ ਸਾਹਿਬ ਇਹਨੇ।
ਬਸ ਜੀ ਬਸ, ਹੁਣ ਬਿਨਾਂ ਬੱਤੀ ਤੋਂ ਬਿਨਾਂ ਲਾਈਟ ਤੋਂ ਬਲਬ ਨਹੀਂ ਆਂਦੇ ਜਗਦੇ
ਇਹ ਪੱਠੇ ਪਾਉਣ ਤੇ ਦੁੱਧ ਮੇ ਪੈਣਾ ਵਾ।
ਹਾਂ,
ਬਿਲਕੁਲ ਬਿਲਕੁਲ, ਪੱਠੇ ਪਾਉਣ ਤੋਂ ਜੇ ਸੇਵਾ ਤੋਂ ਬਿਨਾਂ ਦੁੱਧ ਥੋੜੀ ਦੇਣਾ ਨੇ।
ਬਸ ਜੀ।
ਹਾਂਜੀ, ਆ ਨਾ ਸੰਧੂ ਸਾਹਿਬ
ਤੇ ਚੰਗੀ ਮੱਝ ਆ ਦੋਸਤੋ, ਪਸ਼ੂ ਸਾਰੇ ਸੋਹਣੇ ਆ।
ਆ ਪੰਜਵਾਂ ਨੰਬਰ ਆ ਗਿਆ ਜੀ।
ਹੁਣੇ ਮੈਂ ਤੁਰੀ ਆਈ ਆ, ਪੰਜਵਾਂ ਨੰਬਰ ਆ ਗਿਆ, ਹੁਣੇ ਮੈਂ ਤੁਰੀ ਆਈ ਆ। ਇਹ ਨਹੀਂ ਨਹੀਂ, ਇਥੋਂ ਲਈ ਇਹ ਕੋਈ ਵੀਰ ਇਹ ਨਾ ਕਹੇ ਵੀ ਪਸਮੀ ਐ, ਧਾਰਾਂ ਮਾਰ ਕੇ ਮੈਂ ਲੈ ਆਂਦੀ ਆ।
ਹਰਿਆਣਾ ਕਿੱਥੋਂ ਆਈ? ਹਰਿਆਣਾ ਤੋਂ ਆਂਦੀ? ਹਾਂਜੀ। ਅੱਛਾ ਅੱਛਾ ਜੀ,
ਇਹਦੇ ਮਗਰ ਕੱਟੀ ਜੇ ਉਹ ਲੋਹੀ।
ਲੋਹੀ ਮਗਰ ਕੱਟੀ ਆ,
ਹਾਂਜੀ, ਉਹ ਕੋਈ ਡੇਢ ਮਹੀਨੇ ਲਾ ਲੇ, ਡੇਢ ਦੀ ਲਾ ਲੇ,
ਦੋ ਮਹੀਨੇ ਦਾ ਕਹਿੰਦਾ ਡੇਢ ਦੀ ਸਮਝੇ,
ਠੀਕ ਆ ਜੀ।
ਤੇਰਾ ਭਾਅ ਵੀ ਬੜਾ ਚੰਗਾ ਜੇ।
ਲਓ ਜੀ, ਪਹਿਲਾਂ ਕੱਟੀ ਤੁਹਾਨੂੰ ਦਿਖਾ ਦਈਏ।
ਤੇ ਲੋਹੀ ਕੱਟੀ ਜੇ, ਕੋਈ ਠੰਡ ਚ ਆਉਣ ਵਾਲੀ ਨਹੀਂ ਇਹ।
ਆਹ ਲਓ ਜੀ, ਲੋਹੀ ਕੱਟੀ ਆ। ਲਓ ਲੋਹੀ ਕੱਟੀ ਆ, ਠੀਕ ਆ ਜੀ।
ਤੇ ਮੈਂ ਵੀ
ਮੱਝ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਆ ਜਾਓ ਜੀ। ਤੇ ਰਾਜਵੀਰ ਨੂੰ ਦਿਨ ਮਹੀਨਾ ਕੇ ਲਾਗੇ ਹੋ ਗਿਆ, ਕਿੰਨਾ ਕੁ ਹੋ ਗਿਆ ਸਮਾਂ?
ਪਤਾ ਨਹੀਂ ਮਹੀਨਾ ਵੀ ਡੇਢ ਦੀ ਹੋ ਸਕਦਾ ਸੰਧੂ ਸਾਹਿਬ, ਸਾਨੂੰ ਤਾਂ ਮਹੀਨਾ ਹੀ ਦੱਸਿਆ ਉਹਨਾਂ, ਡੇਢ ਦੀ ਵੀ ਹੋ ਸਕਦੀ ਆ,
ਮਹੀਨਾ ਡੇਢ ਮਹੀਨਾ ਸੰਧੂ ਸਾਹਿਬ ਆ ਬੱਚਾ ਜੇ, ਸਾਨੂੰ ਡੇਢ ਦੀ ਵੀ ਹੋ ਸਕਦੀ ਸੰਧੂ ਸਾਹਿਬ।
ਲਓ ਜੀ, ਡੇਢ ਵੀ ਹੋ ਸਕਦਾ, ਠੀਕ ਆ।
ਸਵਾ ਦੀ ਵੀ ਹੋ ਸਕਦੀ ਆ।
ਤੇ ਦੁੱਧ ਸੰਧੂ ਸਾਹਿਬ ਉਹ ਤੇ ਮਤਲਬ ਅੱਠ ਕਿਲੋ ਦਾ, ਪਰ ਸੱਤ ਕਿਲੋ ਮੰਨ ਲਈਏ, ਸੱਤ ਕਿਲੋ ਮੰਨ ਲਈਏ।
ਸੱਤ ਕਿਲੋ ਦੀ ਗਰੰਟੀ ਦਵਾਂਗੇ।
ਬਾਕੀ ਜਿੰਨ ਜਿਹਨੂੰ ਵੀਡੀਓ ਅਪਲੋਡ ਹੋਣੀ, ਉਹਨਾਂ ਜਿਹਨੂੰ ਚਵਾਈ ਹੋਈ ਨਹੀਂ ਮੈਂ ਦੀ, ਤੇ ਆਪਾਂ ਨੂੰ ਪਤਾ ਲੱਗ ਜਾਣਾ ਵੀ ਕੀ ਆ।
ਹੂੰ ਹੂੰ ਆਪਾਂ ਜੇ ਪੂਰੀ ਚਵਾਈ ਨਹੀਂ ਕੀਤੀ।
ਨਹੀਂ, ਆਪਾਂ ਧਾਰਾ ਮਾਰ ਕੇ ਲਿਆਂਦੀਆਂ ਵਾ, ਤਾਂ ਕਰਕੇ ਲਿਆਂਦੀਆਂ ਵੀ ਚੱਲ ਵੀਡੀਓ 'ਚ ਪਾ ਦਾਂਗੇ ਅੱਜ ਹੀ।
ਆਪਾਂ ਧਾਰਾ ਮਾਰ ਕੇ ਲੈਂਦੀ ਵੀਡੀਓ 'ਚ ਪਾ ਦਾਂਗੇ ਤਾਂ ਕਰਕੇ। ਹਾਂਜੀ,
ਸਹੀ ਹੈ ਸਹੀ ਹੈ ਸਹੀ ਸਹੀ ਆ।
ਹਾਂਜੀ,
ਹਾਂਜੀ ਹਾਂਜੀ।
ਤੇ ਕੋਈ ਦੱਸਿਆ ਘਰ ਵਾਲਿਆਂ ਪਿੱਛੋਂ ਜਿੱਥੋਂ ਕਿੰਨੇ ਕਿਲੋ
ਉਹ
ਉਹਨਾਂ ਦੇ ਅੱਠ
ਦੁੱਧ?
ਉਹ ਤੇ ਅੱਠ ਕਿਲੋ ਸੰਧੂ ਸਾਹਿਬ ਦੇ ਨੇ,
ਕਿਲੋ ਦੀ ਆਵਾਜ਼ ਦਿੱਤੀ ਹੁਣ ਤੇ ਸੰਧੂ ਸਾਹਿਬ ਆਪਾਂ ਆਪਦੀ ਤਸੱਲੀ ਨਹੀਂ ਕੀਤੀ ਹਲੇ, ਆਪਾਂ ਸੱਤ ਕਿਲੋ ਹੀ ਦਵਾਂਗੇ ਦੱਸ
ਹਾਂ
ਆਪਾਂ ਸੱਤ ਕਿਲੋ ਕਿਲੋ ਘੱਟ ਹੀ ਦੱਸੀ ਸੰਧੂ ਸਾਹਿਬ,
ਕੇ। ਹਾਂ
ਠੀਕ ਆ, ਬਿਲਕੁਲ ਬਿਲਕੁਲ।
ਮੁੜ ਕੇ ਗੱਲ ਝੂਠੀ ਜੀ ਪੈਂਦੀ ਆ ਵੀ ਜੇ ਕੋਈ ਭੈਣ ਭਰਾ ਦੂਰੋਂ ਨੇੜੇ ਆਵੇ ਤੇ।
ਸੱਤ ਕਿਲੋ ਦੋਸਤੋ ਮੰਨ ਲਿਓ, ਅੱਗੋਂ ਅੱਠ ਦੱਸਿਆ ਪਰ ਸੱਤ ਕਿਲੋ ਮੰਨ ਕੇ ਸੌਦਾ ਕਰ ਲਿਓ।
ਹਾਂਜੀ ਹਾਂ ਹਾਂਜੀ।
ਬਾਕੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਦੋ ਟਾਈਮ ਜਿਹੜੀ ਚਵਾਈ ਕਰਕੇ ਹੋਈ ਜਾਣਾ।
ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ।
ਠੀਕ ਆ ਜੀ। ਉਹ ਵੀ ਤੁਸੀਂ ਬਾਕੀ ਜਦੋਂ ਵੀਡੀਓ ਆਪਾਂ ਪਾ ਦਿੰਦੇ ਅੱਜ ਸ਼ਾਮ ਦੀ ਜਾਂ ਸੁਬਾਹ ਦੀ ਚਵਾਈ ਵੀ ਹੋ ਜਾਂਦੀ ਆ, ਤੇ ਤਾਂ ਵੀ
ਹਾਂਜੀ ਤੋਰੀ।
ਹਾਂਜੀ ਹਾਂਜੀ।
ਤੁਸੀਂ ਵੇਰਵਾ ਇਹਦਾ ਲੈ ਸਕਦੇ ਜੇ। ਸਿੰਗਲ ਹੱਡੀ ਦੇ ਵਿੱਚ ਆ, ਸੂਆ ਤੁਸੀਂ ਆਪਦੀ ਸਮਝ ਨਾਲ ਚੌਥਾ ਮੰਨ ਲਓ, ਤੀਜਾ ਮੰਨ ਲਓ, ਬਿਲਕੁਲ ਤੁਹਾਡੇ ਸਾਹਮਣੇ ਆ ਜੋ ਕੁਛ ਵੀ ਆ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਥਣ ਲੇਵੇ ਦੀ ਪੂਰੀ ਸਫਾ ਜਿਹੜੀ ਸਾਫ਼ ਦਿਸਣ ਡਈ ਹੈ, ਬਾਕੀ ਖੋਲ ਕੇ ਤੋੜ ਕੇ ਵੀ ਦਿਖਾਉਣੀ ਆ ਤੁਹਾਨੂੰ।
ਹਾਂ ਤੋਰ ਕੇ ਖਾਣ।
ਠੀਕ ਆ। ਤੇ
ਬਾਕੀ ਸੰਧੂ ਸਾਹਿਬ ਭਾਅ ਵੀ ਬਹੁਤ ਚੰਗਾ, ਚੰਗੀ ਚੰਗੀ
ਬਾਕੀ ਜਿੰਨੀ ਕੁ ਆਪਾਂ ਚਵਾਈ ਕੀਤੀ ਹੈ ਚੰਗੀ ਆ,
ਚਵਾਈ ਦੀ ਬਹੁਤ ਸਾਫ ਹੈ ਜੀ।
ਧਾਰਾਂ ਮਾਰਿਆ ਪਤਾ ਲੱਗ ਹੀ ਜਾਂਦਾ।
ਲੱਗ ਜਾਂਦਾ ਲੱਗ ਜਾਂਦਾ ਸੰਧੂ ਸਾਹਿਬ।
ਆ ਲਓ ਜੀ। ਠੀਕ ਆ। ਸੋ ਮੱਝ ਦੋਸਤੋ ਕੋਈ ਤੀਜਾ ਸੂਆ ਚੌਥਾ ਮੰਨ ਸਕਦਾ। ਅੱਠ ਵੀਰ ਉਹਨਾਂ ਨੇ ਬਿਲਕੁਲ ਅੱਗੋਂ ਮੰਨ ਕੇ ਲਿਆਂਦੀ ਹੈ, ਜਿੱਥੋਂ ਲਿਆਂਦੀ ਹੈ ਵੀ ਅਗਲੇ ਨੇ ਅੱਠ ਕਿਹਾ ਸੀ, ਪਰ ਕੋਈ ਸੱਤ ਮੰਨ ਕੇ ਸੌਦਾ ਕਰ ਲੇ। ਠੀਕ ਆ। ਡੇਢ ਮਹੀਨੇ ਦਾ ਸੂਆ, ਮਗਰ ਕੱਟੀ, ਲੋਹੀ ਮਗਰ ਕੱਟੀ ਆ। ਠੀਕ ਆ ਜੀ।
ਹਾਂਜੀ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰਾ ਲਓ, ਇਹਦਾ ਛੋਟਾ ਜਿਹਾ ਮੁੱਲ ਆਪਾਂ ਰੱਖੀਏ ਬਵੰਜਾ ਪੰਜਾਹ ਦੀ ਦੇ ਦੇਈਏ।
ਅੱਛਾ ਰਾਜਵੀਰ, ਕਿੰਨਾ ਮੁੱਲ ਵੀਰੇ ਦਾ ਫਿਰ ਮੱਝ ਦਾ? ਹਾਂਜੀ, ਪੰਜਾਹ ਦੀ ਸੋਨੇ ਭਾ
ਹਾਂਜੀ
ਦੋ ਘੱਟ ਦੇ ਦਾਂਗੇ ਜੀ, ਸੰਤਾਲੀ ਦੀ ਦੇ ਦਾਂਗੇ,
ਸੰਤਾਲੀ ਦੀ
ਬਸ ਸੰਤਾਲੀ ਹਜ਼ਾਰ ਦੀ, ਸਾਢੇ ਛਿਆਲੀ ਹਜ਼ਾਰ ਦੀ ਹਾਂ ਨਾ ਹੀ ਹੋਣੀ ਸੰਧੂ
ਸੰਤਾਲੀ ਦੀ।
ਵੀ ਜੈਸ ਨੋ।
ਸਾਹਿਬ। Yes no.
Yes no ਹੋ ਗਈ।
ਲਓ ਜੀ, ਸਾਢੇ ਛਿਆਲੀ ਹਜ਼ਾਰ ਦੀ ਜੈਸ ਨੋ ਆਂਦੇ ਜਿਹਨੂੰ।
ਹਾਂਜੀ
ਠੀਕ ਆ। ਮਗਰ ਕੱਟੀ ਆ ਦੋਸਤੋ ਮੱਝ, ਤੁਸੀਂ ਦੇਖ ਲਈ ਆ, ਚੋ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ।
ਹਾਂਜੀ ਬਿਲਕੁਲ ਬਿਲਕੁਲ ਸੰਧੂ ਸਾਹਿਬ।
ਠੀਕ ਆ। ਅਗਲੇ ਪੰਨੇ ਆਪਣੇ ਕੋਲ ਸੋਨੀ ਭਾ ਆ ਗਈ ਵੈੜ।
ਇਹ ਗਾਂ ਆ ਗਈ ਜੇ।
ਹਾਂਜੀ,
ਲਓ ਜੀ, ਗਾਂ ਆ ਗਈ ਆ। ਇਹ ਸੂਏ ਕਿੰਨਵੇਂ ਸੂਣ ਜਾ ਰਹੀ ਆ?
ਇਹ ਸੂਆ ਮਾਲਕਾਂ ਨੇ ਦੂਜਾ ਦੱਸਿਆ ਜੀ, ਕੋਈ ਵੀ ਇਹ ਤੀਜਾ ਵੀ ਮੰਨ ਲੇ।
ਅੱਛਾ ਜੀ,
ਬਾਕੀ ਪੱਚੀ ਕਿਲੋ ਦੀ ਗਾਂ ਦੀ ਸਾਨੂੰ ਰਿਕਾਰਡ ਦੱਸਿਆ ਮਾਲਕਾਂ ਨੇ।
ਅੱਛਾ
ਹੁਣ ਅੱਗੇ ਅਸੀਂ ਆਪ ਨਹੀਂ ਚੋਈ, ਪਰ ਜਿੱਥੋਂ ਘਰ ਵਾਲੇ ਬੰਦੇ ਨੇ ਲਾਗੇ ਗਵਾਂਢੀ ਵੀ ਆਂਦੇ ਵੀ ਪੱਚੀ ਕਿਲੋ ਚਵਾਇਆ ਇਹਨੇ।
ਪੱਚੀ ਕਿਲੋ
ਹਾਂਜੀ, ਬਾਕੀ ਬਣੂ ਬੜੀ ਸੰਧੂ ਸਾਹਿਬ, ਸਿਰਫ ਆਪਣੇ ਵਿਆਹ ਦਾ ਕਰਕੇ ਪਾਉਣੀ ਆ ਲੈ ਉਤਰਾ ਮੇਰਾ ਇਰਾਦਾ ਤਿਆਰ ਕਰਕੇ ਬਿਲਕੁਲ ਦੇਣੀ
ਬਾਕੀ ਥਾਨ ਬੜਾ ਸੰਧੂ ਸਾਹਿਬ,
ਆ।
ਆ। ਆਹ ਵੇਖੋ।
ਨਹੀਂ ਨਹੀਂ, ਵੇਖੋ ਜੀ, ਤਕਰੀਬਨ ਹਜੇ ਖੁੱਲਣੀ ਆ ਵੈੜ।
ਹਾਂਜੀ,
ਆਹ ਦੇਖੋ। ਸੋ ਦੋਸਤੋ ਕੱਦ ਦੀ ਕੱਦ ਕਾਠ ਜਿਹੜਾ ਫੁੱਲ ਵੱਡਾ ਕੱਦ ਕਾਠ ਆ ਵੈੜ ਦਾ, ਵਜਨ ਵਟਾ ਪੂਰਾ, ਫੁੱਲ ਬੜਾ ਫੁੱਲ ਵੱਡੇ ਕੱਦ ਦੀ ਆ।
ਸੰਧੂ ਸਾਹਿਬ ਥਾਨ ਬੜਾ ਵੇਖੋ ਲੱਗਾ ਵਧੀਆ ਵਸ਼ੀ ਨੂੰ।
ਠੀਕ ਆ ਜੀ। ਤੇ ਤੀਜਾ ਸੂਆ ਕੋਈ ਵੀਰ ਸਮਝ ਸਕਦਾ, ਬਾਕੀ ਹਰ ਇੱਕ ਦੀ ਆਪੋ ਆਪਣੀ ਅੱਗੇ ਸਮਝ। ਠੀਕ ਆ। ਤੇ ਪੂਰੇ ਵਜਨ ਲੋਡ ਤੇ ਵਜਨ ਲੋਡ ਦੇ ਵਿੱਚ ਆਹ ਦੇਖੋ। ਠੀਕ ਆ। ਸੋ ਵਿੱਥਾਂ ਵਿਰਲਾਂ ਸੋਹਣੀਆਂ, ਬਾਕੀ ਹਜੇ ਹੋਰ ਜਿਹੜਾ ਦੋਸਤੋ ਵਿਰਲ ਜਿਹੜੀ ਵਧੇਰੇ ਜਾਪੂਗੀ ਜਦੋਂ ਲੇਵਾ ਹੋਰ ਥੋੜਾ ਜਿਹਾ ਖੋਲ ਲਿਆ। ਦਿਨ ਹਜੇ ਰਾਜਵੀਰ ਸਿੰਘ ਕੱਢ ਜੂ ਕੋਈ ਦੋ ਚਾਰ।
ਕਿ ਵੱਧ ਵੀ ਕੱਢ ਜੂਗੀ?
ਸੰਧੂ ਸਾਹਿਬ ਦਿਨ ਤੇ ਵੱਧ ਵੀ ਖੜ ਸਕਦੀ ਉਦਾਂ, ਅੱਠ ਹੀ ਕੱਢ ਜੇ ਬਣਦੀ ਆਉਂਦੀ ਵੈੜ ਉਦਾਂ ਬਹੁਤ।
ਤੇ ਵੱਧ ਲੈ ਜਾਣੇ ਸੰਧੂ ਸਾਹਿਬ, ਪਤਾ ਨਹੀਂ ਅੱਠ ਹੀ ਕੱਢ ਜੇ ਭਾਵੇਂ।
ਹਫਤੇ ਦੇ ਅੰਦਰ ਬਾਹਰ ਜੇ ਸੁਪੂ, ਇੱਕ ਅੱਧਾ ਦਿਨ ਅੰਦਰ ਜਾਂ ਬਾਹਰ ਵੀ ਸੁਪੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਇਹਦਾ ਫਿਰ ਕੀ ਬੈਠ ਦਾ ਲੈਣ ਦੇਣ?
ਸੰਧੂ ਸਾਹਿਬ ਮੁੱਲ ਤੇ ਦਾ ਇਕਾਹਠ ਹੀ ਏ, ਦੋ ਹਜ਼ਾਰ ਘੱਟ ਕਰ ਲਈਏ, ਉਨਾਹਠ ਹਜ਼ਾਰ ਦੀ ਦੇ ਦਈਏ।
ਹਾਂਜੀ, ਉਨਾਹਠ ਹਜ਼ਾਰ ਦੀ।
ਹਾਂਜੀ,
ਸੋਨੀ ਪਾ ਕਰ ਦੋ ਮਾਨਤਾਨ ਫਿਰ ਹੁਣ
ਸਤਵੰਜਾ ਹਜ਼ਾਰ ਦੀ ਸੰਧੂ ਸਾਹਿਬ ਆਣਾ।
ਸਤਵੰਜਾ ਹਜ਼ਾਰ ਦੀ ਹਾਂ ਨਾ ਹੀ ਦੇਣੀ ਆ।
ਸਤਵੰਜਾ ਦੀ।
ਬਿਲਕੁਲ ਬਿਲਕੁਲ।
ਲਓ ਜੀ, ਬਾਕੀ ਵੈੜ ਤੁਸੀਂ ਆਪ ਦੋਸਤੋ ਗਾਂ ਵੇਖ ਲਓ, ਕੱਦ ਕੁੱਦ ਵੇਖ ਲਓ, ਵਜਨ ਵੇਖ ਲਓ, ਵੀ ਹਰ ਪਾਸਿਓਂ ਪੂਰੀ ਆ, ਵਾਧਾ ਹੀ ਆ।
ਹਾਂਜੀ
ਆਰਡਰ ਵਾਲੇ ਪਾਸਿਓਂ ਵੀ, ਕੱਦ ਕਾਠ ਵਾਲੇ ਪਾਸਿਓਂ ਵੀ ਪੂਰੀ ਨਿੱਗਰ, ਫੁੱਲ ਵਜਨ ਲੋਡ ਦੇ ਵਿੱਚ।
ਹਾਂਜੀ। ਬਾਕੀ ਵੱਡੀ ਵੱਡੀ ਬੜੀ ਆ।
ਠੀਕ ਆ, ਸਤਵੰਜਾ ਹਜ਼ਾਰ ਦੀ ਆ ਇਹ ਤੁਹਾਨੂੰ ਗਾਂ ਜਿਹੜੀ ਦੋਸਤੋ ਮਿਲ ਜਾਊਗੀ।
ਹਾਂਜੀ ਹਾਂਜੀ
ਇਹੋ ਨਗ ਸੀ ਅੱਜ ਬਾਈ ਉਹਨਾਂ ਦੇ ਕੋਲ, ਪੰਜ ਮੱਝਾਂ ਝੋਟੀਆਂ ਵੀ ਸੀ ਵਿੱਚ ਦੋਸਤੋ।
ਹਾਂਜੀ।
ਇੱਕ ਜਿਹੜੀ ਇਹ ਆਪਾਂ ਤੁਹਾਨੂੰ ਗਾਂ ਦਿਖਾਉਣੀ ਸੀ। ਠੀਕ ਆ ਜੀ, ਦੋ ਐਨੀਮਲ ਜਿਹੜੇ ਅੱਜ ਗੱਭਣ ਤੇ ਚਾਰ ਸੂਈਆਂ ਸਵਾਈਆਂ ਜਿਹੜੀਆਂ ਮੱਝਾਂ ਤੁਹਾਨੂੰ ਮਿਲ ਜਾਣਗੀਆਂ। ਰੇਟ ਪੜਤਾ, ਬਾਕੀ ਦੁੱਧ ਹੁਣ ਮੌਕੇ ਤੇ ਕਿੰਨਾ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਤੀ ਆ। ਸੋ ਧਿਆਨ ਦੇ ਨਾਲ ਜਿਹੜਾ ਤੁਸੀਂ ਇੱਕ ਵਾਰੀ ਦੋ ਵਾਰੀ ਵੀਡੀਓ ਨੂੰ ਜ਼ਰੂਰ ਦੇਖ ਲਿਓ। ਠੀਕ ਆ, ਤੇ ਸੋਨੀ ਤੇ ਵੀਰ ਰਾਜਵੀਰ ਨੰਬਰ ਬੋਲੋ ਆਪਣੇ।
ਨੰਬਰ।
ਨੰਬਰ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਸੋ ਦੋਸਤੋ ਇਹ ਨੰਬਰ ਜਿਹੜੇ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।